ਪਹਿਲਾਂ ਹੀ ਹਾਂ।
ਲਾਇਆ ਹੋਇਆ।
ਕਿਤੇ ਅੱਗੇ ਵਾਲਾ ਹੀ ਕੰਮ ਕਰੇ।
ਅੰਦਰ ਕਾਹਤੇ ਲਾਇਆ?
ਟਾਇਰ ਤਾਂ ਸਾਫੇ ਆ, ਟਾਇਰ ਤਾਂ ਠੀਕ ਆ।
ਕਾਲੇ ਨੂੰ ਮਾਰ ਫੋਨ।
ਸਤਿ ਸ੍ਰੀ ਅਕਾਲ ਜੀ। ਹੋਰ ਦੱਲੀ ਕਿੱਦਾਂ?
ਠੀਕ ਆ।
ਅਖਬਾਰ ਪੜ੍ਹਨਾ ਉਹਦਾ
ਪਾਲਣ ਤੇ ਦੇ।
ਹੈ।
ਇਹ ਬੰਦਾ ਟੱਕ ਲਿਆ ਤਾਂ।
ਮੈਨੂੰ ਤਾਂ ਲੱਗਦੀ ਨਹੀਂ ਤਾਂ ਪੜ੍ਹ ਕੇ ਸੁਣਾ ਦਾ ਖਬਰ ਕੋਈ।
ਉਹ ਦੱਸ।
ਤੂੰ ਤਾਂ ਫੋਟੋ ਦੇਖ ਕੇ ਰੱਖਤਾ। ਹੋ।
ਦੱਸ।
ਹੋਰ ਕਿੱਦਾਂ? ਠੀਕ ਆ ਪੈਰਾ ਬਾਪੂ ਹੁਣ?
ਹਾਂ, ਇਹ ਠੀਕ ਹੈ।
ਅੱਜ ਧੁੱਪਾਂ ਨਿਕਲੀ, ਅੱਜ ਹਫਤੇ ਬਾਅਦ ਬਾਪੂ ਬਾਹਰ ਨਿਕਲਿਆ।
ਉਹਨੇ ਫੇਰ ਨਿਕਲ ਜਾਣਾ।
ਹਾਂ, 10 ਦਿਨ, 10 ਦਿਨ ਹੋ ਗਏ।
ਕੱਲ ਨੂੰ ਨਿਕਲਣਾ ਤਾਂ ਕੱਲ ਧੁੱਪਾਂ ਨਿਕਲੀ ਸੀ, ਇੰਨੇ ਨੂੰ ਲੇਟ ਹੋ ਗਿਆ ਕੰਮ।
ਕੋਈ ਗੱਲ ਨੀ।
ਹੈਂ?
ਧੁੱਪਾਂ ਮਾ ਵਧੀਆ।
ਕੋਈ ਗੱਲ
ਕਹਿੰਦਾ ਧੁੱਪਾਂ 'ਚ ਠੀਕ ਆ।
ਹਾਂ, ਹੁਣ ਤਾਂ ਐਨ ਠੀਕ ਹੈ।
ਹੁਣ ਤਾਂ ਨਹੀਂ ਦੁਖਦੀ ਬਾਬਾ ਜੀ?
ਨਾ ਨਾ, ਹੁਣ ਕਿਹਦੇ ਕੋਲ।
ਬਾ ਹੁਣ ਤਾਂ ਠੀਕ ਆ।
ਭਜਾ ਲਾ ਚਾਹੇ ਡਾਕਟਰ ਦੇ ਨਾਂ ਨੂੰ ਤਾਂ।
ਹਾਂ, ਨਾ ਡਾਕਟਰ ਦੇ ਕਿ ਉਹੀ ਮੈਂ ਤੈਨੂੰ ਤੁਰ ਕੇ ਦਿਖਾ ਦਿੰਦਾ ਤੁਰਾਂ।
ਨਾ ਬਸ ਬਸ ਜੀ ਬਸ।
ਉਹ ਤੂੰ ਰਹਿਣ ਦੇ ਯਾਰ, ਪੰਗਾ ਨਾ ਛੇੜ ਦੀ।
ਕਹਿ ਉਹ ਤੂੰ ਕਹਿ
ਤੇ ਜੇ ਊਂ ਨਹੀਂ
ਉਹ ਦੱਲੀ ਉਹੀ ਨਾ ਕਾ ਪੰਗਾ ਛੇੜਦੀ ਕੋਈ।
ਉਹੀ ਗੱਲ ਹੋਈ।
ਨਹੀਂ ਨਹੀਂ, ਹੁਣ ਕੋਈ ਉਹ ਨਹੀਂ ਹੈ, ਜਿਹੜੀ ਕੋਈ ਤਕਲੀਫ ਨਹੀਂ ਹੈ। ਜੇ ਤਕਲੀਫ ਹੋ ਫਿਰ ਤਾਂ ਮੈਂ ਆਪੇ ਦੱਸ ਦੇਣਾ ਤੈਨੂੰ।
ਉਹ ਤਾਂ ਹੈ ਜੀ, ਫਿਰ ਤਾਂ ਤੁਸੀਂ ਦੱਸੇ ਦੇਣਾ ਜੇ ਦੁਖਦੀ ਹੁੰਦੀ।
ਹੈਂ? ਹਾਂ, ਬਸ ਜਿਹੜੀ ਕੋਈ ਤਕਲੀਫ ਨਹੀਂ, ਜਿਹੜੀ ਆਏ ਤਾਂ ਹਾਲ ਤਾਂ ਬਚਾ ਕੇ ਰੱਖਣਾ ਪੈਣਾ ਨਾ ਥੋੜ੍ਹਾ ਜਿਹਾ।
ਹਲ ਤਾਂ ਬਚਾ ਰੱਖ ਹੋਣਾ ਮਹੀਨਾ ਪੂਰਾ।
ਆਕੜਾਂਗੇ ਜਗ੍ਹਾ ਤੁਰ ਪਈ ਦੇ ਗੱਲ ਹੈਂ।
ਹੂੰ।
ਹੂੰ ਹੂੰ।
ਅੱਜ ਕਿਹਾ ਮੈਂ ਚੱਲ ਗੁਰਦੁਆਰੇ ਮੱਥਾ ਟੇਕ ਕੇ ਆਉਂਦੇ ਹਾਂ। ਅੱਜ ਵੀ ਨਹੀਂ ਗਿਆ ਹੋਇਆ, ਦੇਖਦੇ ਹਾਂ।
ਕੋਈ ਨਹੀਂ।
ਹੋਰ ਹੋਇਆ ਖਾਲੀ?
ਹਾਂ,
ਕਦ ਗਿਆ ਤਾਂ?
ਅੱਜ ਗਿਆ 10 11 ਵਜੇ।
ਕੱਲ?
ਅੱਜ ਕੱਲ ਗਿਆ ਤਾਂ 12 1 ਵਜੇ।
ਉਹ 12 1 ਵਜੇ ਗਿਆ ਤਾਂ 10 11 ਵਜੇ ਖਾਲੀ ਹੋ ਕੇ ਆ ਗਿਆ। 24 ਘੰਟੇ ਲੱਗ ਗਏ।
24 ਘੰਟੇ ਲੱਗ ਗਏ। ਉਹਨਾਂ ਹੀ ਟਾਈਮ ਹੋਇਆ 2 ਵਜੇ ਉੱਤੇ, 2 ਵਜੇ ਉੱਥੇ, 2 ਵਜੇ ਪੁੱਜਿਆ ਸੀ ਉੱਥੇ, 2 ਵਜੇ ਉਹ ਖਾਲੀ ਹੋ ਗਿਆ ਆਏ। ਉਹਨਾਂ ਹੀ ਟਾਈਮ ਲੱਗੇ।
ਮੇਲੇ 'ਚ ਹਾਂ,
ਦੋ ਹੀ ਟਰਾਲੀਆਂ ਦੀਆਂ, ਦੋ ਹੀ ਲੈ ਗਿਆ ਤਾਂ।
ਹੈਂ, 2 ਵਜੇ ਗਏ ਤੇ
ਹੋਈ ਜਾਣਾ, ਚੱਲੀ ਜਾਣਾ ਤਾਂ।
ਹੂੰ।
ਮੇਰੇ ਖੜੀ ਜਾਂਦਾ ਵਿੱਚ ਨੂੰ।
ਇਹ ਤਾਂ ਦਿੱਲੀ ਤੇ ਲੱਗਦਾ ਨਹੀਂ ਪਿਆ ਪਲਾਸਟਰ, ਡਾਕਟਰ ਆ ਤੂੰ ਵੀ।
ਕੋਈ ਚੱਕਰ ਢਿੱਲਾ ਕਿੱਥੇ ਰਹਿਣਾ, ਫੈਬਰਿਕ ਲਾ ਦੇਣਾ, ਫਿਰ ਕਿੱਥੇ ਨਿਕਲੂਗਾ।
ਕਿਆ?
ਫਿਰ ਵੱਢਣਾ ਵੀ ਨਹੀਂ ਔਖਾ ਹੋ ਜਾਣਾ।
ਕਹਿੰਦਾ ਫੈਵੀਕਵਿਕ ਲਾ ਦਿੰਦੇ, ਢਿੱਲਾ ਨਹੀਂ ਹੋਊਗਾ।
ਉਹ ਹੋ ਜਾਣਾ, ਵੱਢਣਾ ਔਖਾ ਹੋ ਜਾਣਾ।
ਦੱਲੀ ਹੈ ਇਹ ਦੱਲੀ।
ਹੈਂ?
ਵੱਢਣਾ ਔਖਾ ਹੋ ਜਾਣਾ।
ਵੱਢਣਾ ਥੋੜ੍ਹਾ, ਇਹ ਤਾਂ ਪੱਟੀ ਉਹ ਹੈ, ਇਹ ਤਾਂ ਖੁੱਲ ਜਾਣੀ।
ਇਹ ਤਾਂ ਪਰ ਦੂਆ ਤਾਂ ਵੱਢ ਹੋਇਆ ਕਰਦਾ ਹੈ ਨਾ ਬਾਪੀ?
ਪੱਟੀ ਉਹ ਖੁੱਲ ਜਾਣੀ।
ਦੂਆ ਵੱਢ ਹੋਣਾ ਜਿਹੜਾ ਪੱਕਾ ਹੁੰਦਾ।
ਹਾਂ।
ਉਹ ਚੱਕੇ ਸਹੀ ਥੋੜਾ ਦੇਖ।
ਇਹ ਤਾਂ ਕੱਚਾ ਏ,
ਇਹ ਕੱਚਾ ਹੈ, ਇਹ ਤਾਂ ਕੋਈ ਨਹੀਂ।
ਹੂੰ।
ਪੱਕਾ ਵੱਢ ਹੋਣਾ।
ਉਹ ਗ੍ਰੈਂਡਰ ਜਿਹੇ ਨਾਲ ਵੱਢਦੇ ਹੁੰਦੇ।
ਉਹਦੇ ਕੋਲ ਤਾਂ ਗ੍ਰਾਈਂਡਰ ਆ।
ਇਹਦਾ ਫਾਇਦਾ ਬਹੁਤ ਆ। ਜੇ ਐਂ ਜ਼ਿਆਦਾ ਹੇਠਾਂ ਰੱਖਦੇ ਨਾ, ਫਿਰ ਸਪੋਰਟ ਰਹਿੰਦੀ ਪੂਰੀ, ਜਿਹੜੀ ਗੱਭੇ ਹੋ ਜਾਂਦੀ।
ਹਾਂਜੀ। ਉਹ ਤਾਂ ਹੈ ਜੀ।
ਪੈਰ ਸਿੱਧੇ ਰੱਖ।
ਪੈਰ ਸਿੱਧਾ ਰੱਖੋ ਬਾਬਾ ਜੀ।
ਠੀਕ ਲੱਗਿਆ ਐਮਐਲਏ ਸਾਹਿਬ ਕਰਨ
ਉਹ ਚੱਕਰ ਗੱਲ ਜੋ ਦੇ ਰੇਟ ਦਾ, ਜੋ ਦੇ ਰੇਟ ਦਾ।
ਹੈ। ਸਫਾਈ ਲੱਗਿਆ ਕਰਨ ਉਰੇ ਢੇਰ ਦੀ। ਕਰਦੇ ਕਰਦੇ ਸਫਾਈ, ਖਿੱਚਦੇ ਖਿੱਚਦੇ। ਉਹ ਨਾਲੀ 'ਚ ਫਸ ਗਿਆ ਇੱਧਰ। ਚੱਲ
ਮੈਂ ਕਿਹਨੇ ਨਿਕਲਣਾ ਹੈਗਾ?
ਸਾਫ ਲੱਗਿਆ ਵਾ ਕਰਨ, ਸਾਫ ਲੱਗਿਆ ਵਾ ਕਰਨ।
ਹੈਂ? ਇਹ ਹਿਸਾਬ ਹੈ ਕਿ ਕਿਆ ਕਰੂੰਗਾ?
ਕਰਨਾ ਕਿਆ, ਹੁਣ ਸਰਕਾਰੀ ਢੇਰ ਹੈ, ਜਿਹੜਾ ਦੇਖਦਾ ਉਹ ਸਮਾਨ ਸੁੱਟ ਜਾਂਦਾ ਉਹਦੇ ਗਾਣੇ।
ਪੈਰ ਨਾ ਫੜਾ ਦੇ ਗਾਂਧੀ ਜੀ, ਥਪੜਾ ਜਾ।
ਹੈਂ,
ਪੈਰ ਨਾ ਬਚਾ ਲਈ।
ਦੇ ਹੀ ਨਾਲ ਤੋੜ ਲੈਣਾ।
ਵੀ ਹਲ ਤੋੜ ਲੈਣਾ
ਚੱਲ ਮਹੀਨੇ ਕੁ ਬਾਅਦ ਸਾਫ ਕਰ ਦਿੰਦਾ ਇਹ, ਖਿੱਚ ਕੇ ਪਰਾਂ ਨੂੰ ਸੁੱਟ ਦਿੰਦਾ।
ਹਾਂ,
ਜਾਣ ਤੇ ਲੰਬਾ ਹੀ ਚੱਲਣ ਤੇ।
ਚੱਲ ਵਧੀਆ ਹੋ ਜਾਂਦਾ ਇੰਨੇ ਚ।
ਸਾਫ਼ ਹੋ ਜਾਂਦਾ ਹੈ।
ਬਸ ਮੈਂ ਦੋਵੇਂ ਹਲ ਮਾਰਨੇ ਤੇ ਹੈ ਦਮ ਨਹੀਂ ਨਿਬੜ ਗਿਆ, ਹੋ ਗਿਆ ਸਾਫ।
ਆਹ ਦਮ ਟੁੱਟ ਗਿਆ, ਦਮ ਟੁੱਟ ਗਿਆ।
ਇੰਨੇ ਚ ਪਿੱਛੇ ਗੇਰ ਹੋ ਗਏ ਕਾਗਜ਼ ਜੇ।
ਹਾਂ ਯਾਰ,
ਚੱਲ
ਫੇਰ ਕਿਆ ਕਰਨ ਲੱਗਿਆ?
ਫਿਰ ਕੀ ਕਰਨ ਲੱਗੇ?
ਉਹ ਬੈਗ ਲੱਗ ਗਿਆ
ਮੈਂ ਨਹੀਂ ਕੰਮ ਕਰਨਾ, ਮੈਂ ਨਹੀਂ ਕੰਮ ਕਰਨਾ।
ਹੈ, ਖਤਰੇ ਕਿਉਂ ਹੈਲਦੀ।
ਮੈਂ ਵੀ ਉਹੀ ਦੇਖਦਾ ਜੀ।
ਉਹ ਨਟ ਢਿੱਲੇ ਆ ਆਦਾ ਕਰਤਾ ਚੈੱਕ ਦੱਲੀ ਗਿਆ, ਕਹਿੰਦਾ ਪੈਰ
ਆ ਹੁੰਦੀ ਆ।
ਦਲੀ ਦਲੀ ਮਖੌਲ ਕਰਦੀ ਤੂੰ ਮੈਨੂੰ।
ਘੁੰਮ ਚੱਲੀਏ, ਚੱਲੀਏ ਘੁੰਮਣ, ਚੱਲੀਏ ਖੇਤਾਂ ਕਿਨੇ ਘੁੰਮਣਾ।
ਮੈਂ ਚੱਲ ਚੱਲ ਚੱਲ, ਆਪਦੇ ਕਹਿੰਦੇ ਜਿੱਕਣ ਮਰਜ਼ੀ ਤੁਰੀ ਜਾ, ਉਹ ਕੋਈ ਫਰਕ ਨਹੀਂ ਹੈ।
ਚੱਲ ਆ ਜਾ, ਉੱਠ ਫਿਰ, ਉੱਠ ਫਿਰ।
ਢਿੱਲਾ ਹੋ ਗਿਆ ਹੁਣ।
ਲੈ ਆ ਦੇਖ ਲੈ ਵਿੱਚੋਂ।
ਕੋਈ ਗੱਲ ਨਹੀਂ, ਸੁਆ ਲਿਆ ਆਪਾਂ।
ਲੈ
ਨਹੀਂ, ਠੀਕ ਹੈ ਹੁਣ।
ਕੱਲ ਨੂੰ ਜਾਣਾ, ਪਰਸੋਂ ਨੂੰ ਜਾਣਾ, ਦੇਖਦੇ ਆ।
ਪਰਸੋਂ ਚੌਥੇ ਤੇ ਤੁਸੀਂ ਜਾਏ ਹੋਣਗੇ।
ਠੀਕ ਆ।
ਉਹ ਅੱਡ ਕੇ ਜਾਊਂਗੇ 2-4 ਦਿਨ।
ਤੂੰ ਡਾਕਟਰ ਆ,
ਤੇਰਾ ਤਾਂ ਨਹੀਂ ਹੈਗੀ।
ਹੱਡੀਆਂ ਦਾ ਨਹੀਂ ਹੈਗਾ। ਹਾਂ ਦੇਖ ਲਾ, ਦੇਖ ਲਿਆ ਮੈਂ ਕਿਆ ਕਰਦਾ ਉਹ, ਸਫਾਈ ਲੱਗਿਆ ਵਾ ਕਰਨ,
ਮਨਰੇਗਾ ਸਕੀਮ ਵਾਲੇ।
ਮਨਰੇਗਾ ਸਕੀਮ ਚ ਲੱਗਿਆ ਵਾ ਉਹ। ਆ ਗੁਰਬਾਜ ਸਿੰਘ, ਗੁਰਬਾਜ ਆ ਦੇਖ ਇੱਧਰ।
ਕਿਆ ਹਾਲ ਆ ਤੇਰਾ? ਹੈ
ਸਾਡਾ ਬੰਦੇ ਵੀ ਪੱਟਦਾ ਤੁਸੀਂ ਓਏ।
ਹੈ ਕਿਹੜਾ
ਉਹ ਕਿਹਾ ਤਾਂ ਕੱਲ੍ਹ ਦਾ ਗਿਆ ਵਾ ਇਹ।
ਆਉਂਦਾ ਨਹੀਂ ਹੈਗਾ ਹਲੇ ਉਹ। ਚੱਲ ਦਿੱਲੀ ਕੋਈ ਨਹੀਂ, ਖਲਾਇਆ ਆ ਹੁਣ ਹਾਲ ਖੋਲ ਤੇ ਉੱਤੇ
ਭਾਈ ਹੁਣ ਤਾਂ ਸਭ ਕੁਛ
ਹਾਂਜੀ।
ਕਾਹਦੇ ਪਿੱਛੇ ਲੜੀ ਜਾਂਦੇ ਹੋ
ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਐਂ ਲੱਤ ਮਚੋਈ ਰੱਖੀ ਬੈਠੇ ਤੇ। ਮੈਂ ਨਹੀਂ, ਮੈਂ ਪੱਕਾ ਪਲਾਸਟਰ ਲਵਾ ਦੇਣਾ, ਸਿੱਧੀ ਕਰ ਲਓ।
ਫੇਰ? ਉਹ ਪੱਕਾ ਤਾਂ ਲਾਉਣਾ ਹੀ ਆ
ਬਾਬਾ ਜੀ ਤਾਂ ਮੰਨਦੇ ਨਹੀਂ ਨਾ।
ਹੁਣ। ਲੈ ਮੰਨੂਗੇ, ਮੰਨੂਗੇ ਕਾਹਦੇ ਨਹੀਂ,
ਹਾਂ, ਬਾਬਾ ਜੀ ਕਹਿੰਦੇ ਜੁੜ ਜਣੀ 10 ਦਿਨ ਚ।
ਲੱਗ ਜਾਣਾ ਪਤਾ 10 ਦਿਨ ਚ।
ਹੋ ਗਈ ਠੀਕ ਹੈ ਉੱਥੇ।
ਹੋ ਗਏ 10 ਦਿਨ, 2 ਦਿਨ ਰਹਿ ਗਏ। ਅੱਜ ਦੀ ਦਵਾਈ ਆ, ਕੱਲ੍ਹ ਦੀ ਆ ਦਵਾਈ ਜਿਹੜੀ ਡਾਕਟਰ ਨੇ ਦਿੱਤੀ।
ਕਾਹਦੀ? ਓਹੋ,
ਇੰਨੀ ਛੇਤੀ ਥੋੜ੍ਹਾ ਜੁੜੇ ਕਰਦੀ ਆ।
ਉਹੀ ਤਾਂ ਹੈ, ਮੈਂ ਵੀ ਬਾਬੇ ਨੂੰ ਇਹੀ ਕਹਿੰਦਾ।
ਹਾਂ ਇਹ ਤਾਂ ਹੁੰਦਾ।
ਬਾਬਾ ਜੀ ਕਹਿੰਦੇ ਕਿ ਹੋ ਗਏ 10 ਦਿਨ, ਜੁੜ ਗਈ ਹੋਣੀ ਆ।
ਲੈ ਕਿਤੇ ਖਾਲਾ ਜੀ ਦਾ ਬੜਾ ਜਿਹੜੀ 2 ਦਿਨ ਚ 10 ਦਿਨ ਚ ਜੁੜ ਜੂ।
ਬਾਬਾ ਜੀ ਪੁਰਾਣੇ ਖੁੰਡ ਆ, ਮੰਨਦੇ ਆ।
ਹਾਂ, ਸਾਡਾ ਗਿਆ ਸਾਰੇ ਤਾਂ 20 ਸੱਟਾਂ ਵੱਜਦੀਆਂ ਰਹਿੰਦੀਆਂ ਨੇ, ਤੁਰਦੇ ਰਹਿੰਦੇ।
ਲੈ ਗੱਲਾਂ ਸੁਣ ਲੈ,
ਸਾਨੂੰ ਕਿਆ, ਸਾਨੂੰ ਬੈੱਡ ਨਾ, ਪ੍ਰੈਸ਼ਰ ਨਾ, ਸ਼ੂਗਰ ਨਾ, ਹਾਂ ਜੋ ਕੋਈ ਮਰਜ਼ੀ ਖਾਏ।
ਲੈ, ਬੀਪੀ ਦੀ ਤੁਹਾਨੂੰ ਗੋਲੀ ਲੱਗੀ ਵੀ ਆ।
ਬੀਪੀ ਦਾ ਕਿਆ ਹੁੰਦਾ, ਊਂ ਖਾਲੀ ਦਾ ਹੁੰਦਾ, ਉਹ ਤਾਂ ਗੁੱਸੇ ਤੇ ਹੁੰਦਾ ਮਾੜਾ ਜਿਹਾ।
ਉਹ ਫਿਰ ਉਹੀ ਬਲੱਡ ਪ੍ਰੈਸ਼ਰ ਉਹੀ ਹੋ ਗਿਆ।
ਨਹੀਂ ਮੈਂ ਹੋ ਗਿਆ ਹਾਂ, ਓਕੇ ਓਕੇ, ਕੁਛ ਨਹੀਂ ਲੈ ਖੜਾ ਜਿਹੜਾ ਕੋਈ ਖਾਣਾ ਹੋਣਾ।
ਗੁੱਸੇ ਨਾਲ ਵੱਧ ਜਾਂਦਾ ਹੈ।
ਹਾਂ ਹਾਂ ਤੇ ਉਹ ਅਲਸੀ ਦੀਆਂ ਪਿੰਨੀਆਂ ਬਣਾਈ।
ਇਹ ਤਾਂ ਹਾਂਜੀ। ਉਹ ਕਿਆ ਹੁੰਦਾ ਜੀ?
ਕਹਿ ਦੇਖ ਫਿਰ ਤੈਨੂੰ ਦਿਖਾਵਾਂ।
ਆਲਸੀ ਕਿਆ ਹੁੰਦਾ?
ਲੈ ਦੱਸ ਬਾਈ, ਇਹਨੂੰ ਅਲਸੀ ਦਾ ਨਹੀਂ ਪਤਾ ਹੈ।
ਇਹਦਾ ਪੈਸਾ ਸਾਰਾ ਕੁਝ ਬਚ ਜਾਣਾ ਜਿਹੜਾ ਕੋਈ ਸਾਫ ਕਰਕੇ ਸਮਾਨ ਖਾਈ ਜਾਂਦਾ ਬਾਪੂ ਬੈਠਾ। ਕਦੇ ਦੇਸੀ ਘੀ ਖਿਲਾ ਦੋ, ਕਦੇ ਕੁਛ ਖਿਲਾ ਦੋ।
ਹਾਂ
ਮੈਂ ਬਾਅਦ ਵਿੱਚ ਬਾਅਦ ਠੀਕ ਹੋ ਜਾਂਦਾ ਤਾਂ ਠੀਕ ਹੈ ਫਿਰ।
ਹਾਂ, ਹਜਮ ਵੀ ਹੋਣੇ ਚਾਹੀਦੇ, ਖਾਧਾ ਹੋਇਆ ਤੁਰੇ ਤੇ ਹਜਮ ਹੋਣਾ।
ਉਹ ਬਾਅਦ ਮਾ ਹਾਂ, ਫਿਰ ਆਪਾਂ ਕੱਖ ਵੱਢੇ ਕਰੂੰਗੇ।
ਹਾਂ।
ਹਾਂ
ਠੀਕ ਹੈ ਜੀ, ਠੀਕ ਹੈ।
ਆਪਾਂ ਨੇ ਰਿਕਸ਼ਾ ਰੇਹੜੀ ਨਹੀਂ ਆਉਣੀ ਬੱਸ ਤੇ।
ਬਸ ਠੀਕ ਹੈ ਜੀ।
ਹੂੰ।
ਕਿਤੇ ਜਾਂਦੇ ਨੇ ਪੁੱਠੀ ਕਰਦੇ ਨਹੀਂ ਦੋਵਾਂ ਨੇ।
ਕੱਖਾਂ ਨੂੰ ਚੱਲੇ ਕਰੂੰਗੇ।
ਮੈਂ ਤਾਂ ਉੱਥੇ ਚੜ੍ਹਾਈ ਤੇ ਔਖੀ ਹੋ ਜਾਇਆ ਕਰਨੀ, ਉਤਰਿਆ ਕਰਨੀ ਯਾਰ।
ਕੱਖਾਂ 'ਚ ਪਿੱਛੇ ਮੈਂ ਬਹਿ ਜਾਏਗਾ ਨਾ, ਤੂੰ ਚਲਾਇਆ ਕਰੀਂ ਬਸ।
ਬਸ ਠੀਕ ਆ ਜੀ, ਆਪਾਂ ਵੜ ਜਾਇਆ ਕਰਨੀ।
ਹਾਂ ਹਾਂ, ਜਿਹੇ ਜਿਹੇ ਹੁਣ ਵੜਦਾ ਇਹ।
ਠੀਕ ਹੈ ਨਾ ਜੀ।
ਨਾਲੇ ਇੱਕ ਹੋਰ ਆ, ਉਹਨੂੰ ਖੇਤ ਮਾ ਵੀ ਵੜ ਲੈ ਚਾਹੇ।
ਹਾਂ, ਉਹ ਤਾਂ ਖੇਤ ਮਾ ਵੀ ਲੈ ਜਾ ਹੋ ਜਾਇਆ ਕਰਨੀ ਉਹ ਤਾਂ।
ਹੂੰ। ਹਾਂ, ਕੜੂਕਾ ਇਹ ਤਾਂ ਟਰੈਕਟਰ ਤਾਂ ਫਿਰ ਬਹੁਤ ਸੋਰੂ ਪਾਉਂਦਾ ਨਾ।
ਟਰੈਕਟਰ ਉਹ ਕਰ ਦਿੰਦਾ, ਜ਼ਿਆਦਾ ਦੱਬ ਦਿੰਦਾ ਬਰਸੀਨ ਵਗੈਰਾ।
ਹਾਂ, ਜ਼ਿਆਦਾ ਦੱਬਦਾ ਹੋਰ ਕਰਦਾ ਨਾ, ਇਹ ਤਾਂ ਛੋਟੀ ਚੀਜ਼ ਹੈ।
ਹੂੰ। ਉਹ ਤਾਂ ਛੋਟੀ ਹੋ ਗਈ।
ਹੂੰ ਹੂੰ ਠੀਕ ਆ।
ਹੁਣ ਅੰਦਰ ਜਾਣ ਦਾ ਟਾਈਮ ਹੋ ਗਿਆ।
ਹਾਂ, ਉਹ ਧੁੱਪਾਂ ਧੁੱਪ ਗਈ।
ਅੰਦਰ ਜਾਣ ਦੀ ਤਿਆਰੀ ਹੈ ਹੁਣ, ਤੂੰ ਦੱਸ। ਹੈਂ? ਹਾਂ, ਧੁੱਪਾਂ ਹੁਣ ਅੱਜ ਮੈਂ ਸੋਹਣੀ ਲੱਗ ਗਈ ਜਣੀ।
ਹਾਂਜੀ, ਅੱਜ ਫਿਰ ਤੁਸੀਂ 12 ਵਜੇ 1 ਵਜੇ ਨੂੰ ਆ ਗਏ ਤੇ ਬਾਹਰ, 12:30 ਦੇ ਬਾਅਦ।
ਹਾਂ, 1 ਵਜੇ ਆ ਗਏ ਫਿਰ ਮੈਂ ਤੂੰ ਚਲ ਗਿਆ ਨਾ ਗੁਰਦੁਆਰੇ ਫਿਰ ਨਹੀਂ ਤਾਂ।
ਨਹੀਂ ਤਾਂ 12 ਵਜੇ ਉਹ ਕੱਢ ਦੇਣੇ ਤੇ ਮੈਂ ਬਾਹਰ ਬਿਠਾ ਦੇਣੇ ਤੇ।
ਹਾਂ, ਨਹੀਂ ਤਾਂ 12 ਵਜੇ ਆਈ ਹੈ ਧੁੱਪਾਂ ਹੁਣ।
12 ਕੁ ਵਜੇ ਦੇ ਕਰੀਬ ਆ ਗਈ ਸੀ ਜਦ ਮੈਂ ਗਿਆ ਜੀ, ਜਦ ਆ ਗਈ ਸੀ ਧੁੱਪ।
ਹਾਂ ਹਾਂ, ਬਸ ਫਿਰ ਤਾਂ ਹੀ ਫਿਰ ਮੈਨੂੰ ਨਹੀਂ, ਫਿਰ ਮੈਂ ਤਾਂ ਹੀ ਤੇਰੇ ਕਰਕੇ ਉਹ ਮਹਾਂ ਬਈ ਕਹੂਗਾ ਵੀ ਬਾਹਰ ਨਿਕਲ ਗਿਆ ਬਾਪੂ, ਫਿਰ ਆਏ ਤੂੰ ਕੀ ਡਰ ਵੀ ਲੱਗਦਾ ਧੁੱਪੇ।
ਮੈਂ 11:30 ਦੇ ਬਾਅਦ ਗਿਆ ਜੀ। ਤੂੰ ਗਿਰ ਨਾ ਜਾਇਓ, ਗੱਲ ਤਾਂ ਹੈ ਹਾਲੇ ਥੋੜ੍ਹਾ ਜਿਹਾ ਔਖਾ ਏ।
ਨਹੀਂ ਨਹੀਂ, ਹੌਲੀ ਹੌਲੀ ਬਚਾ ਕੇ ਹੌਲੀ।
ਹਾਂ, ਉਹੀ ਬਚਾ ਕੇ ਤੁਰਿਓ।
ਹੋਰ ਬਾਈ ਕਿੱਦਾਂ?
ਬਸ ਠੀਕ ਆ ਜੀ, ਸਤਿ ਸ੍ਰੀ ਅਕਾਲ।
ਠੀਕ ਆ, ਵਧੀਆ ਚੱਲਦਾ ਗੰਨੇ ਦਾ ਕੰਮ?
ਵਧੀਆ ਵਧੀਆ। ਹੋਰ ਕੌਣ ਕਾਹਤੇ?
ਮੇਰੇ ਕਾ ਸ਼ਰਤ ਲਾਉਂਦਾ ਤਾ ਤੇਰਾ ਮੁੰਡਾ, ਕਹਿੰਦਾ ਮੈਨੂੰ ਉੱਥੇ ਦੇ ਦੇ 7 ਵਿੱਘੇ ਆ, 7 ਵਿੱਘੇ ਲੈ ਲੈ। ਕਹਿੰਦਾ ਮੈਂ ਰੌਲਾ ਚੱਲਦਾ ਤਾ।
ਤੇਰੇ ਕੋਲ ਖੇਤ ਵਧੀਆ ਮੈਨੂੰ ਕਹਿੰਦਾ।
ਮੈਂ ਕਿਹਾ ਤੇਰੇ ਕੋਲ ਖੇਤ ਵਧੀਆ ਬਾਈ, ਗੰਨਾ ਤਾਂ ਨਿਕਲਦਾ।
ਹਾਂ।
ਮੈਂ ਕਿਹਾ ਮੇਰੇ ਕੋਲ ਚੋਈ ਆ।
ਹਾਂ।
ਚੋਈ ਦਾ ਬਹੁਤ ਫਰਕ ਆ। ਕਹਿੰਦਾ ਚੋਈ ਮੇਰੇ ਕੋਲ ਛੱਡ, ਆਹ ਲੈ ਲੈ ਕਹਿੰਦਾ। ਮੈਂ ਇਹਨੂੰ ਕਹਿੰਦਾ ਤੇਰੇ ਨਾਲੋਂ ਵੱਧ ਕੱਢ ਦੂੰ ਜੇ ਮੇਰੇ ਕੋਲ ਇਹੀ ਜਿਹੀ ਜ਼ਮੀਨ ਹੋਵੇ। ਉਹ ਗੱਲ ਪਿੱਛੇ ਦੀ ਬਹਿਸ ਦੇ ਤੇ।
ਅੱਛਾ, ਅੱਛਾ।
ਹੋਰ ਤਾਂ ਕੋਈ ਗੱਲ ਨਹੀਂ ਤੀ। ਆ ਚੀਜ਼ ਤੀ। ਨਹੀਂ, ਜ਼ਮੀਨ ਦਾ ਫਰਕ ਆ ਬਾਈ, ਇੱਥੇ ਕਦੇ ਗੰਨਾ ਅੱਜ ਤੱਕ ਲੱਗਿਆ ਹੀ ਨਹੀਂ।
ਇੱਥੇ ਗੰਨਾ ਪਹਿਲੀ ਵਾਰ ਅਸੀਂ ਲਾਇਆ। ਪਹਿਲੀ ਵਾਰ।
ਉਹੀ ਤਾਂ ਚੱਕਰ ਆ।
ਅਸਲ ਮਾ ਖੇਤ ਮਾ ਬਦਲਵਾ ਲੱਗਣਾ ਚਾਹੀਦਾ ਗੰਨਾ।
ਹਾਂ।
ਖੇਤ ਤੇ
2 ਸਾਲ ਵੀ ਜੀਰੀ ਲੱਗ ਗਈ।
ਹਾਂ।
ਇੰਨੇ ਚ ਖੇਤ ਦਾ ਫਰਕ ਪੈ ਜਾਂਦਾ।
ਹੋਰ?
ਜੇ ਰੈਗੂਲਰ ਗੰਨਾ ਹੈ, ਉਹ ਚੀਜ਼ ਹੋਰ ਆ।
ਹਾਂ। ਫੇਰ ਨਹੀਂ, ਜੇ ਗੰਨਾ ਹੀ ਬੀਜਿਆ, ਫਿਰ ਗੰਨੇ ਦਾ ਫਰਕ ਤਾਂ ਪੈਂਦਾ ਝਾੜ ਨੂੰ।
ਪੈਂਦਾ।
ਜੇ ਆਪਾਂ ਲਗਾਤਾਰ 5-4 ਸਾਲ ਬੀਜੀ ਜਾਈਏ।
ਫਰਕ ਤਾਂ ਪੈਂਦਾ।
ਫਰਕ ਪੈਂਦਾ ਆਪਦਾ।
ਝਾੜ ਨੂੰ ਨਹੀਂ ਪਊਗਾ, ਕੱਖ ਕੰਡਾ ਬਹੁਤ ਹੋਣ ਲੱਗ ਜਾਣਾ।
ਆਹੋ, ਆਹੋ, ਫਰਕ ਪੈਣਾ। ਚਾਹੇ ਪਲਟਾਵੇਂ ਵੀ ਮਾਰੀ ਜਾ, ਜਿਹੜਾ ਕੋਈ ਮਰਜ਼ੀ ਕਰੀ ਜਾ ਤੂੰ।
ਜੋ ਕੋਈ ਮਰਜ਼ੀ। ਹਾਂ। ਉਹ ਤਾਂ ਹੈ, ਉਹ ਚਾਹੇ ਤੂੰ ਕੁਛ ਮਰਜ਼ੀ ਕਰ ਲਾ।
ਹਾਂ।
ਜੇ ਤੂੰ 2 ਸਾਲ ਜੀਰੀ ਲਾ ਲਈ, ਖੇਤ ਦੀ ਸਾਰਾ ਕੁਛ ਤੈਅ ਬਦਲ ਜਾਂਦੀ ਆ। ਉੱਥੇ ਵੀ ਨਹੀਂ ਮੈਂ ਕਹਿੰਦਾ ਕਦੇ ਗੰਨਾ ਲੱਗਿਆ ਤਾਂ ਤੇਰਾ।
ਕਿੱਥੇ?
ਰੌਤਾ ਨਾ ਇੱਥੇ।
ਪਾਵਲ? ਪਾਵਲ ਸ਼ਾਇਦ ਲੱਗ ਲਿਆ ਗੰਨਾ ਉੱਥੇ।
ਕਾਫੀ ਟਾਈਮ ਪਹਿਲਾਂ ਆਏ ਐ।
ਜਾਣੀ ਐਂ ਮੰਨ ਕੇ ਚੱਲ ਵੀ 5-7 ਦਿਨ ਸਾਲ ਪਹਿਲਾਂ।
ਫਿਰ 5-7 ਸਾਲ, 2 ਸਾਲ ਹੀ ਬਹੁਤ ਹੁੰਦੇ ਆ।
ਹਾਂ, 5-7 ਸਾਲ ਪਹਿਲਾਂ ਲੱਗ ਲਿਆ ਉੱਥੇ ਵੀ ਗੰਨਾ।
ਨਾ ਫਿਰ ਬੁੱਢੇ ਵਾਲ ਦਾ ਕੈਂਸਲ ਹੋ ਗਿਆ।
ਪਰਚੀ ਨਹੀਂ ਮਿਲੀ।
18 ਕਿਤੇ ਹੋ ਰਹੀ ਆ। ਉਨਾ ਚਿਰ ਨਾ ਲਗਾਈਂ ਜਿੰਨਾ ਚਿਰ ਪਰਚੀ ਹੱਥ 'ਚ ਨਹੀਂ ਆਉਂਦੀ। ਹਾਂ, ਬੇਸ਼ੱਕ 2 ਦਿਨ ਲੇਟ ਚਲੇ ਜਾ, ਹਾਂ, ਇੱਕ ਦਿਨ।
ਠੀਕ ਹੈ।
ਤੂੰ ਇੱਥੇ 200 ਕੁਇੰਟਲ ਭਰਾ ਲਵੇ, ਉੱਧਰ ਕੋਈ ਰੌਲਾ ਪੈ ਜਵੇ।
ਹੁਣ ਪਿਆ ਹੀ ਆ, ਘਟਣ ਲੱਗੇ ਤੇ।
ਫੇਰ ਅੱਜ ਕੱਲ੍ਹ ਫੇਰ?
ਵਾਲੀ ਆ ਜਾਣੀ। ਸਵੇਰੇ ਜਵਾਬ ਦਿੱਤਾ ਇਹਨਾਂ ਨੂੰ, ਵੱਢਣ 200 ਦੇ ਹਿਸਾਬ ਨਾਲ ਲੱਗੇ ਤੇ ਇਹ।
ਉਹ ਤਾਂ ਫੇਰ ਲੱਗਣਾ ਹੀ ਤੇ ਇਹਨਾਂ ਨੇ।
ਪਰਚੀ ਤੇ ਕੱਲ੍ਹ ਵੱਢ ਗਏ ਇਹ।
ਉਹੀ ਚੱਕਰ ਪੈਂਦਾ।
ਹੋਰ?
ਜਿੰਨਾ ਚਿਰ ਹੱਥ 'ਚ ਨਹੀਂ ਆਉਂਦੀ, ਉਨਾ ਚਿਰ ਨਾ ਪੰਗਾ ਲਈਂ।
ਹੋਰ ਕਾ ਸਾਲਾ 2 ਦਿਨ ਲੇਟ ਚੱਲ ਜਾਊਗੀ ਤਾਂ ਕਿਆ ਹੈ?
ਲੇਟ ਦਾ ਕੋਈ ਚੱਕਰ ਨਹੀਂ।
ਹਾਂ।
ਹੋਰ ਤੂੰ ਇੱਥੇ 200 ਵਢਾ ਲਵੇ, 220, 25।
ਘੜੀ ਮਾ ਕਾਨੂੰਨ ਬਦਲ ਦਿੰਦੇ ਆ ਉਹ। ਯਾਰ ਫਿਰ ਮੋਰਿੰਡੇ ਵਾਲੀ ਕੱਢ ਕੇ ਦੇਣ ਸਾਨੂੰ ਜਦੇ। ਐਕਣਾ ਦੇ ਨਹੀਂ ਸਕਦੇ ਉਹ। ਜਾਂ ਬੰਦੇ ਨੇ ਗੰਨਾ ਕਢਾ ਦਿੱਤਾ ਤੁਹਾਡੇ ਕਹੇ ਤੇ। ਪਰਚੀ ਹੱਥ ਮਾ ਆਏ ਤੇ ਕਢਾਓ।
ਰੂਲ ਹੱਥ 'ਚ ਆਏ ਤੇ ਯਾਰ।
ਹਾਂ। ਹੈਂ?
ਮਖਾਂ ਮੇਰੀ ਪਰਚੀ ਕਿੱਥੇ ਬੁੱਢੇ ਵਾਲੀ ਭਈਏ ਲੱਗ ਗਏ। ਕਹਿੰਦਾ ਤੈਂ ਕਦ ਕਹਿ ਤਾ ਮੈਨੂੰ, ਮੈਂ ਤੈਨੂੰ ਕਹਿ ਨਹੀਂ 7-8 ਤਰੀਕ ਦੀ ਕਰਾ ਦੇ।
ਜਿਹੜਾ ਰੂਲ ਹੁੰਦਾ ਨਾ, ਆ ਵੀ ਪਰਚੀ ਤੇਰੇ ਹੱਥ 'ਚ ਆਏ ਤੇ ਘੜਨੇ ਦਾ ਰੂਲ ਹੁੰਦਾ। ਇਹ ਤਾਂ ਆਪਾਂ ਕੈਲੰਡਰ ਕਰਕੇ ਇੱਕ ਅੱਧਾ ਦਿਨ ਪਹਿਲਾਂ ਘੜ ਲੈਂਦੇ ਆ।
ਉਹ ਭਈਆਂ ਦਾ ਵੀ ਦੇਖਣਾ ਪੈਂਦਾ ਬਾਈ।
ਉਹ ਕਹਣੇ ਬੁੱਢੇ ਵਾਲ ਦਾ ਏ। ਹੁਣ ਬੁੱਢੇ ਵਾਲ ਦੀ ਬੁੱਢੇ ਵਾਲ ਦੀ ਪਰਚੀ ਆਵੇ ਨਾ, ਤੂੰ ਘੜ ਕੇ ਬਹਿ ਜਾ।
ਪੈਂਦਾ, ਫੌਜ ਦਾ। ਹਾਂ। ਅੱਧੀ ਤਾਂ ਲੱਦ ਹੋ ਗਈ ਹੋਣੀ ਐ।
ਅੱਧੀ ਤਾਂ ਜ਼ਿਆਦਾ ਲੱਦ ਹੋ ਗਈ।
ਅੱਧੀ ਲੱਦ ਹੋ ਗਈ। ਅੱਧੀ ਜ਼ਿਆਦਾ ਲੱਦ ਹੋ ਗਈ।
ਆ ਤਿੰਨੇ ਲਾਈਨਾਂ ਰਹਿ ਗਈਆਂ।
ਉਹ ਲਾਈਨਾਂ ਪਿੱਛੇ ਦੀਆਂ। ਅੱਧੇ ਕੇ ਲੱਦ ਹੋਇਆ ਜਾਂ। ਚੱਕਤੀ ਉਹ।
ਆ ਦੋ ਲਾਈਨਾਂ ਰਹਿ ਗਈਆਂ। ਗੱਲ ਪਤਾ ਕਿਆ ਏ?
ਤਿੰਨ।
ਬਾਈ, ਢੁਆਈ ਨੇੜੇ ਆ।
ਤਿੰਨ ਹੈ, ਹਾਂ, ਇਹਦਾ ਫਰਕ ਹੈ।
ਆ ਕੋਲ ਆ ਢੁਆਈ, ਕਿਆ ਲੱਗਣਾ?
ਹੋਰ।
ਜੇ ਕਿਤੇ ਆਉਣੀ ਹੁੰਦੀ ਉਹ ਦੂਰ ਤੇ, ਟਾਈਮ ਲੱਗਦਾ।
ਹੋਰ। ਇਹ ਫਰਕ ਪੈਂਦਾ ਉਹਦਾ।
ਹਾਂ। ਨਹੀਂ, 95 ਗੰਨਾ ਹੈ ਵਧੀਆ, ਇਹ ਨਹੀਂ ਮਾੜਾ ਹੈਗਾ। ਬਾ ਇਹ ਵੀ ਜਿਹੜਾ ਵਿੱਚ ਪੋਲ ਆ, ਉਹ ਤੇ ਡਰ ਆ।
ਨਾ, ਵਜਨ ਤਾਂ ਵਧੀਆ ਯਾਰ ਇਹਦੇ ਮਾ।
ਐ ਮਹੀਨੇ 'ਚ।
ਹਾਂ।
ਜਿਹੜੀ ਪੋਲ ਆ ਨਾ, ਉਹ ਜਦ ਗਾਹਾਂ ਮਾਰਚ ਅਪ੍ਰੈਲ ਆਉਂਦਾ ਏ, ਫੇਰ ਉਹ ਸੁੱਕਦਾ ਵਿੱਚ ਤੇ ਛੇਤੀ।
ਆਹੋ।
ਉਹਦੇ ਵਿੱਚ ਮਤਲਬ ਪਾਣੀ ਛੇਤੀ ਸੁੱਕਦਾ।
ਉੱਥੇ ਵੀ ਅਸੀਂ 95 ਚੱਕਣਾ ਪਹਿਲਾਂ।
ਰੌ ਤਾਂ
ਉੱਥੇ 85 ਘੁੰਮ ਕੇ ਦੇਖ ਲੈਣਾ।
ਇਹਨੂੰ ਮੈਂ ਕਿਹਾ 85 ਐਂਡ 'ਚ ਛੇੜੀ।
ਆਂਡੇ ਹੀ ਛੇੜੂਗੇ ਉਹਨੂੰ ਫਿਰ।
ਲੋਡ ਬਈ ਘਲਾੜ 500 ਨੂੰ ਜਾਣਾ।
ਰਸਤਾ ਕੱਢ ਲੈਣਾ ਸਿੱਧਾ 85 ਨੂੰ ਉਹਨੂੰ।
ਵੇਚਣਾ ਲੈ 700 ਨੂੰ, 700 ਨੂੰ ਵੇਚਣਾ,
95 95 ਨੂੰ।
ਕਿੰਨੇ ਨੂੰ?
700 ਨੂੰ।
ਰੇੜੀ ਲਾਉਣੀ ਆ?
ਰੇੜੀ ਕਿੰਨੀ ਲਾਉਣੀ, ਤੇਰੇ ਸਾਹਮਣੇ ਵੇਚੂਗਾ।
ਹਾਂ,
ਬੰਦਾ ਹੁਣੀ ਗੱਲ ਕਰਾਉਂਦਾ, ਕਹਿੰਦਾ ਆ ਜਾ ਪੁੱਛ ਲੈ ਲਿਆ ਕਹਿੰਦਾ।
ਹੁਣ 700 ਨੂੰ।
ਹੁਣ ਨਹੀਂ, ਹੁਣ ਤਾਂ 500 ਨੂੰ, 500 ਨੂੰ ਜਾਊਗਾ ਚਾ 500 550 ਨੂੰ।
ਕਹਾ ਬਿੱਲ ਖੜੇ ਨੇ, ਬਿੱਲ ਖੜੇ ਨੇ, ਇੱਧਰ ਆਇਆ।
ਆ ਚੱਕ ਲੈ ਇੱਧਰ, ਹੁਣ ਲੈਣ ਲੱਗਿਆ ਵਾ ਤਾਂ।
ਤੁਸੀਂ ਵੱਢਣ ਕਾਹਦੇ ਲਾਇਆ ਯਾਰ? ਗੰਨਾ ਤਾਂ ਹੋਇਆ ਬਾਈ ਤਾਂ।
ਕਹਿੰਦਾ ਘੱਟ ਆ 20 ਭਰੀਆਂ।
ਲੈ ਉਈਓ ਬਸ ਕਰ ਜਾ, ਭੱਜ ਉਧਰ ਜਾਂ ਪਤਾ ਲੱਗਣਾ ਇਹਦਾ।
ਕੌਣ ਕਹਿੰਦਾ ਹੋ ਗਿਆ, ਕੌਣ ਹੀ ਲੱਗਿਆ ਚੱਲਣ 10 15 ਭਰੀਆਂ
ਆ
ਚੱਲ ਛਿੱਲ ਲੈਣ ਦੇ, ਮੁੜੇ ਆਊ ਤਾਂ ਕਿਆ ਹੋਇਆ, ਘਟੇ ਨਾ ਜਾਵੇ ਤਾਂ ਸਹੀ।
ਤੇਲ ਥੋੜਾ ਘੱਟ ਵੱਧ ਜਵੇ।
ਹਾਂ, ਵੱਧ ਜਾਵੇ 2-4 ਕੁਆਂਟਲ।
ਹਾਂ, ਮੈਨੂੰ ਪਤਾ ਤੇਲ ਜੇ ਪੀਂਦਾ ਜਦ ਇਹ
ਜਦ ਨਾ ਦੇਖੋ ਚੜਾਈ ਆਉਣੀ ਆ, ਜਦੇ ਪਾਵਰ ਮੂਡ ਲਾ ਦਿੰਦਾ, ਤਰੇ ਦੀ ਰੇਲ ਬਣਾ ਦਿੰਦਾ ਟਰੈਕਟਰ ਦੀ। ਵੀ ਐਡਾ ਟਰੈਕਟਰ ਇਹਨੂੰ ਪਾਵਰ ਮੂਡ ਦੀ ਕਿਆ ਲੋੜ ਆ, ਮੈਨੂੰ ਐਂ ਦੱਸ। ਉਹਨੇ ਉਹੀ ਫਿਰ ਲੈ
ਉਹ ਸਾਲਾ ਚੱਕਰ ਜੇ ਨਾ ਤੋੜੇ, 1500 ਚੱਕਰ ਪਰ ਜਾਂਦਾ ਫਿਰ ਮਾਹੇ ਵੜਦਾ।
ਐ ਬੇਲੀ ਵਾਲੀ ਚੜਾਈ ਨੂੰ ਵੀ ਪਹਿਲੀ ਤੀਆ ਲਾ ਕੇ ਬਹਿ ਜਾਂਦਾ।
ਉਹ 150 ਕੁਆਂਟਲ ਗੰਨੇ ਨੂੰ ਲਾਉਂਦਾ ਪਾਵਰ ਮੂਡ, ਨਹੀਂ ਲਾ ਜਾਂਦਾ। ਉਹਦੇ ਬਾਅਦ ਜਾਬ 'ਚ ਚੜਦਾ ਇਹ।
ਲੈ ਕੁਛ ਨਹੀਂ ਕਹਿੰਦਾ, ਐਡਾ ਟਰੈਕਟਰ ਆ ਯਾਰ, ਸਾਡੇ ਵਾਲੀ ਮਹਿੰਦਰੀ ਥੋੜੂ ਆ।
ਉਹ ਕੋਹਲੀ ਕਿੱਥੇ? ਮੈਂ ਰਸਤਾ ਹੀ ਵੱਢਦਾ ਮਾੜਾ ਜਿਹਾ।
ਕਿੱਥੇ ਵੱਢੂਗਾ?
ਉਹ ਉੱਥੇ ਮੜ ਜਾ।
ਭੈਣ ਚੋ ਹੁਣ ਵੀ 12 ਲੱਖ ਲਾ ਕੇ ਜੇ ਰਸਤੇ ਵੱਢਣੇ 100 ਕੁਆਂਟਲ ਵਾਲੇ ਨੂੰ ਫਿਰ ਤਾਂ ਲੱਖ ਦੀ ਲਾਹਣਤ ਹੈ।
ਉਹ ਉਖਲੀ ਇੱਕ ਆਏ ਆਏ ਆ, ਮੈਂ ਉਹ ਗਾਰ ਮਿੱਟੀ ਪਾਉਂਦਾ ਥੋੜੀ ਗਾਰਾ ਜਾ ਤਾਂ ਕਾ ਬਾਹਰ ਨਿਕਲ ਜੂਗਾ।
ਲੈ ਆ ਪਾ ਦੇ, ਜੇ ਮੀਂਹ ਪੈ ਗਿਆ ਚਾਰ ਕਿਣੀਆਂ ਉਖਲੀ ਨਹੀਂ ਲਹੂ ਪੀ ਲੈਣਾ ਉਹਨੇ ਕੱਲ ਨੂੰ। ਆ ਔਖਲੀਆਂ ਭਰੀਆਂ ਹੋਈਆਂ ਵੀ ਉਦਣ ਘੜੀਸੇ ਪਏ ਆ।
ਉਖਲੀ ਬਹੁਤ ਪੰਗਾ ਪੈਂਦਾ, ਮਿੱਟੀ ਸੈੱਟੇ ਨਹੀਂ ਹੁੰਦੀ ਹੈਗੀ।
ਉਹ ਯਾਰ ਉਹ ਕਿੱਥੇ ਹੁੰਦੀ ਸੈੱਟ, ਉਹ ਫੇਰ ਚੱਕ ਲੈ ਜਾਂਦੀ, ਲੀਹ ਆਉਂਦੀ ਆ।
ਚੱਲ ਉਹ ਝਾੜ ਬਥੇਰਾ ਏ।
ਆਹ ਵੱਢ ਹੋਈ ਆ ਇੱਥੇ ਤੇ ਇੰਨੀ ਗਾਇ ਫਾਂਟ ਜੀ ਲੱਗੀ ਆ। ਜੱਗੇ ਦਾ ਬੂਟਾ ਮੈਂ ਕਹਿੰਦਾ ਕਿੱਲਾ ਹੀ ਖਾਲੀ ਹੋ ਜਾਣਾ।
ਸੀੜਿਆ ਕਿਹਨੇ ਤਾਂ ਇਹ? ਮਿੱਟੀ ਕਿਹਨੇ ਚੜਾਈ ਤੀ? ਮਹਿੰਦਰਾ ਨੇ।
ਮਹਾਰਾਜ ਤੁਹਾਡੀ ਦੇਣ ਹੈ।
ਆ ਮੇਰੀ ਦੇਣੀ ਰੱਬ ਦੀ, ਸਾਡੀ ਸਲਾਹ ਏ,
ਉਹ ਤਾਂ ਦੂਜਾ ਤਾਂ ਕਿਹਾ ਸੀੜਿਆ ਕਿਹਨੇ, ਹੁਣ ਤੁਹਾਡੀ ਦੇਣ ਹੋ ਗਈ। ਚੱਲ
ਸਾਡੀ ਸਲਾਹ ਏ। ਪਤਾ ਕਿੰਨਾ ਖੌਰੂ ਪਿਆ ਤੁਹਾਡਾ ਬਾਪ ਪੁੱਤ ਦਾ ਦੋਵਾਂ ਦਾ ਸੀੜਨੇ ਪਿੱਛੇ ਵੀ। ਫਿਰ ਤੁਸੀਂ ਲੜ ਕੇ ਬਾਅਦ ਚ ਫਿਰ ਇੱਕ ਹੋ ਜਾਂਦੇ ਆ। ਉਹ ਤਾਂ ਗਾਣੇ ਤੈਨੂੰ ਕਹਿੰਦਾ ਸੀਡ ਲਈ ਦਾ ਹੁੰਦਾ ਗੰਨਾ, ਮੂਢਾ ਸੀੜੋ, ਬੀਜੜ ਨਾ ਸੀੜੋ, ਸਮਝ ਗਿਆ?
ਮੁੰਡਾ ਹੀ ਸੀੜਿਆ ਤਾਂ ਆਪਾਂ ਨੇ, ਉਹ ਵੀ ਸੀੜਨੇ ਚਾਰ ਕਿੱਲੇ ਨੇ।
ਹਾਂ, ਮੂਢਾ ਸੀੜੋ, ਜਿਹੜਾ ਬੀਜੜ ਆ ਉਹਨੂੰ ਨਾ ਕਦੇ ਵੀ ਛੇੜੋ।
ਉਹ ਬਹੁਤ ਵਧੀਆ ਸੀਡ ਹੋਊਗਾ,
ਉਹਦਾ ਰੇਤਾ ਏ, ਬਹੁਤ ਵਧੀਆ ਸੀਡ ਹੋਣਾ ਉਹਨੇ ਤਾਂ, ਜਿੰਨਾ ਕਹਦੇ ਉਨਾ ਵਧੀਆ
ਉਹ ਵੀ ਸੀਡ ਦੇਣਾ ਆਪਾਂ ਨੇ। ਉਹ ਸੀਡ ਨਾ ਜ਼ਿਆਦਾ ਜ਼ਿਆਦਾ ਗੰਨੇ ਧਾਪੀ ਲੁਕਾਉਣ ਲੱਗਿਆ ਬਸ, ਜਾਂ ਗੰਨਾ ਲੱਗ ਗਿਆ ਵੀ ਹੁਣ ਧਾਪੀ ਲੁਕੋ ਜਾਣੀ ਨੇ।
ਹੈ। ਹਾਂ, ਐ ਪੂਰਾ ਵੀ ਟਰੈਕਟਰ ਦੇ ਟੁੱਟੇ ਨਾ ਬਸ।
ਹੈਲੋ, ਮੈਂ ਮੇਰਾ ਉੱਧਰ ਤੇ 85 ਯਾਰ ਤੇਰਾ 18 95 ਚੱਕ ਹੋ ਜਵੇ, ਉਹਦੇ ਬਾਅਦ 85 ਲੈ ਕੇ ਤੇਰੇ ਗੇਟ ਕੋਲ ਲੰਘਿਆ ਕਰਨਾ ਵੀ 700 ਨੂੰ ਵੇਚ ਕੇ ਆਇਆ ਅੱਜ।
ਹਾਂ ਹਾਂ, ਹਾਰਨ ਮਾਰ ਕੇ ਪਾ ਪਾ ਹੈ।
ਹਾਂ, ਮੈਂ ਚੱਲਿਆ 700 ਨੂੰ ਵੇਚਣ।
ਤੂੰ ਕਿਹਾ 85 ਬਾਅਦ ਮੈਂ ਘਲਾੜੇ ਘਲੂੜੇ ਵਾਲਿਆਂ ਨੇ ਚੱਕ ਲੈਣਾ ਜੇ ਰਹਿ ਵੀ ਗਿਆ।
85 ਯਾਰ, ਜੱਸੇ ਹੀ 4-4 ਕਿੱਲੇ ਰੱਖ ਲੈਂਦੇ ਆ।
ਮੈਂ ਉਹੀ ਕਹਿੰਦਾ।
ਇਹ ਗੇਰਦੇ ਹੀ ਨਹੀਂ ਹੈਗੇ ਘਲਾੜੇ ਵਾਲਿਆਂ ਨੂੰ ਕਦੇ, ਤੇਰਾ ਉਹਨੂੰ ਰਸ ਵਾਲੇ ਨੂੰ।
ਆਹ ਤਾਂ ਹੈ ਉਹ ਆ ਫਿਰ।
ਹੂੰ।
ਹੁਣ ਫੇਰ ਕਹਦੇ ਕਿ 85 ਕਿਲੋ ਬਚਾਇਆ ਤਾਂ।
ਨਾ, ਉਹ ਵੀ ਮੈਂ ਹੀ ਬਜਾਇਦਾ, ਆ ਜਾਣ ਦੇ ਉਹਨੂੰ। ਅਸੀਂ ਬਥੇਰੀਆਂ ਗਾਲਾਂ ਖਾਧੀਆਂ ਤੇ 2 ਮਹੀਨੇ ਆ ਐ ਇੰਦਰ, ਇਹਨੇ ਸਾਨੂੰ 2 ਮਹੀਨੇ ਪੂਰਾ ਜਿਉਣ ਨਹੀਂ ਦਿੱਤਾ, ਗਾਲਾਂ ਕੱਢਦਾ ਰਿਹਾ ਇਹ। 85 ਬੀਜ ਤਾਂ ਇਹਦਾ ਫੁੱਟਦਾ ਨਹੀਂ ਹੈਗਾ, ਇਹਦਾ ਇੱਕ ਇੱਕ ਗੰਨਾ ਏ। ਬਹੁਤ ਲਹੂ ਪੀਤਾ ਇਹਨੇ ਬਾਈ ਸਾਡਾ।
ਤੂੰ ਪਹਿਲੇ ਵੀ ਫੁੱਟਿਆ ਤਾਂ ਕਿ ਨਹੀਂ? ਦੂਏ ਦੇ ਲੱਗਿਆ ਜਿਹਾ ਖੜਾ ਤਾਂ ਨਾਲ ਤਾਂ ਬਾਅਦ ਮੈਂ ਜਾ ਕੇ ਹੋ ਗਿਆ ਚੱਲ
ਪਿਆ ਹੋਵੇ ਯਾਰ, ਸਿਆਣੇ ਦੀ ਕਹਾਵਤ ਨਹੀਂ ਹੈਗੀ, ਸਹਿਜ ਪੱਕੇ ਸੋ ਮਿੱਠਾ ਹੋਏ। ਓ
ਮੈਂ ਥੋੜਾ ਜ਼ੋਰ ਲਾਤਾ, ਬਾਅਦ ਮੈਂ ਜਾ ਕੇ ਤਾਂ ਹੋ ਗਿਆ।
ਅੱਛਾ, ਤੈਂ ਜ਼ੋਰ ਲਾਤਾ।
ਉਹ ਇੱਕ ਲੇਟ ਫੁੱਟਦਾ ਹੈ,
ਉਹ ਬਹੁਤ ਲੇਟ ਫੁੱਟਦਾ ਉਹ। ਇਹ ਭਾਲਦਾ ਤਾਂ ਵੀ 18 95 ਵਾਂਗੂ ਸ਼ੁਰੂ ਤੋਂ ਹੀ ਭੱਜ ਲਵੇ। ਐਂ ਥੋੜੋ ਹੋਏ ਕਰਦਾ ਵੀ ਸ਼ੁਰੂ ਤੋਂ ਹੀ ਭੱਜ ਲੂੰਗਾ ਫੇਰ।
ਭਰੀਆਂ ਖਾਸੀਆਂ ਪਈਆਂ ਹਜੇ ਭਰੀਆਂ ਆਓ ਪਈਆਂ, ਪਰ ਉਧਰ ਪਈਆਂ ਪੰਜ ਸੱਤ ਭੱਲੇ।
ਕਿਆ ਅਜੇ ਦਾ ਆ ਦੇਖੋ, ਆਨਲਾਈਨ ਪਈ ਆ, ਪਈ ਆ। ਫੇਰ
काले का बीजर है ना, वो भी 400 का गिरेगा उसका 85।
85 ਤਾਂ ਬਹੁਤ ਨਿਕਲਦਾ।
ਮੇਰੇ
85 ਤੇਰੇ ਤਿੰਨ ਗੇੜੇ ਹੋ ਜੇ ਕਰੂ, ਚਾਰ ਹੋ ਜੇ ਕਰੂ ਬਸ।
ਬਸ ਸ਼ਰਮ ਆਈ।
ਹੂੰ। ਮੈਂ ਕਿਹਾ ਬਾਈ ਕਿੰਨਾ ਲੜਿਆ ਤਾਂ ਆਪਾਂ ਅਗਲੇ 85 ਪਿੱਛੇ, ਇਹਦਾ ਦੀਨ ਧਰਮ ਕੋਈ ਨਹੀਂ ਹੈਗਾ।
85 ਜਗ੍ਹਾ ਵੀ ਮੇਰੇ ਕੋਲ 8 ਵਿੱਘੇ ਆ। 8 ਵਿੱਘੇ ਹੋਊਗੀ ਨਾ ਬਾਪੂ? 2 ਵਿੱਘੇ ਉੱਪਰਲੇ ਚ ਵੀ ਹੋਊਗੀ।
ਕਿਹੜੀ ਉਹ? ਕਿੰਨਾ?
ਦੋ ਵਿਕੇ ਕਾਹਨੂੰ, 6-7 ਲੈਣਾ।
2 ਵਿੱਘੇ ਉੱਪਰ
6-7 ਦਾ 2 ਵਿੱਘੇ ਲੈਣਾ ਹੋ ਗਿਆ।
ਵਿੱਘਾ ਦਾ ਹੋਊਗਾ, ਲੰਬਾਈ ਬਹੁਤ ਆ।
ਵਿੱਘਾ ਵੀ ਨਹੀਂ ਹੈਗਾ।
6-7 ਦਾ ਲੈਣਾ।
6 ਵਿੱਘੇ ਦੇ ਥੱਲੇ ਵਾਲਾ
10 ਵਿਸਵੇ ਜਗ੍ਹਾ ਹੋਊਗੀ।
ਬਾਬੇ
ਖੇਤ ਆ ਯਾਰ।
ਉਹ 5-7 ਵਿਸਵੇ ਜਗ੍ਹਾ ਹੈ।
7 ਵਿੱਘੇ ਹੋਊਗਾ, 7 ਵਿੱਘੇ ਹੋਊ ਵੱਧ ਤੇ ਵੱਧ।
7 ਵਿੱਘੇ, 7 ਵਿੱਘੇ ਗੰਨਾ ਹੈਗਾ ਅਜੇ ਨੂੰ।
ਹੂੰ, 85 ਦਾ
ਹਾਂ, 7 ਵਿੱਘੇ ਹੈਗਾ।
ਤੈਂ ਸਾਰੇ ਹੀ ਲਾਉਣਾ ਉਹ, ਤੈਨੂੰ ਮੈਂ ਦੱਸਤਾ। ਤੈਂ ਕਹਿਣਾ ਮੈਂ ਸਾਲਾ ਪੱਟ ਕੇ 85 ਲਾ ਦਵਾਂ,
85 ਥੋੜਾ ਜਿਹਾ ਗੇਤਾ ਵੱਢ ਹੋ ਜਾਵੇ, ਮੁੰਡਾ ਨਹੀਂ ਹੁੰਦਾ।
ਫੇਰ ਮੂਢਾ ਨਹੀਂ ਹੋਣਾ। ਵੱਢਣਾ ਹੀ ਕਾਹਤੇ ਗੇਤਾ ਕਾਰਨੇ ਨਹੀਂ, ਲੋੜੇ ਨਹੀਂ ਹੈਗੀ।
ਕੀ ਖਿੱਚ
ਚੱਕ ਚੱਕ, ਮੈਂ ਆਦਾ ਇਹਨਾਂ ਨੂੰ ਲੰਬਾ ਇਹਦੇ ਸਿਰ 'ਤੇ ਜਾ ਕੇ ਮਾਰਦੇ ਨੇ, ਸ਼ੇਖਰ ਵਰਗੇ ਤੂੰ ਕਰਦੇ ਤੋੜ ਦੇਣੀ।
ਮਾੜਾ ਜਿਹਾ ਟੋਟੀ ਨਿਗਾਹ ਰੱਖੇ ਕਰੋ, ਮੇਰੇ ਤੇ ਨਹੀਂ ਜ਼ਿਆਦਾ ਝੁਕ ਹੁੰਦਾ।
ਕਾਹਤੇ ਢੂਈ ਦੁਖਣ ਲੱਗ ਗਈ ਹੁਣ?
ਮੇਰਾ ਲੱਕ ਦੁਖਦਾ। ਇੱਕ ਮੈਂ ਚਕਾ ਰਿਹਾ ਵੀ ਗੰਨਾ ਮੇਰਾ ਪੂਰਾ ਚੱਲ ਜਾਵੇ, ਨਹੀਂ ਮੈਂ ਕਿੱਥੇ ਚੁਕਾਉਣੀਆਂ ਤੀਆਂ।
ਲੈ
ਇਹ ਕਹਿੰਦਾ ਤਿੰਨ ਪਰਚੀਆਂ ਹੋਰ ਹੋ ਜਾਣੀਆਂ, 30 ਘਟੂਗੀ ਮਾੜੀ ਮੋਟੀ ਮੈਨੂੰ ਲੱਗਦੀ।
ਪੰਮੇ ਨੂੰ ਦਿਖਾ ਦੇ ਇੱਧਰ ਤੇ, ਪੰਮੇ ਨੂੰ ਦਿਖਾ ਦੇ ਗੰਨਾ।
ਵੱਡੇ ਤੇ ਪਤਾ ਲੱਗੂਗਾ, ਕੋਈ ਪਤਾ ਨਹੀਂ ਲੱਗਦਾ ਹੁੰਦਾ।
ਦਿਖਾਤਾ ਮੈਂ ਗੰਨਾ।
ਤੇਰੀ ਨੇ ਦੱਸ ਦੇਣਾ ਵੀ ਪੂਰੀਆਂ ਹੋਊ ਕਿ ਨਹੀਂ।
ਲੈ ਮੈਂ ਕਿਤੇ ਇੱਥੇ ਕੰਪਿਊਟਰ ਆ।
10 ਕਰਮਾਂ ਵੱਢ ਹੋਈਆਂ, 40 ਕਰਮਾਂ ਤੇ
ਹਾਂ,
10 ਵੱਢ ਹੋਈਆਂ।
10 ਵੱਢ ਹੋਈਆਂ।
40 ਕਰਮਾਂ ਖੜੀਆਂ ਦੀਆਂ, 10 ਵੱਢ ਹੋਈਆਂ, ਤੇ ਤਿੰਨ ਪਰਚੀਆਂ ਪੂਰੀਆਂ ਹੋ ਤਾਂ ਗਈਆਂ।
ਅੱਛਾ, 40 ਖੜੀਆਂ ਦੀਆਂ
ਚਲਿਏ ਆਈਏ
ਬਾਬੇ, ਤਿੰਨ ਹੋਰ ਆ।
ਤਿੰਨ ਹੋਰ ਹੋ ਜਾਣੀਆਂ
ਭਾਈ ਜੀ।
ਹੂੰ, ਆਰਾਮਦਾਰੀ ਗੱਲ।
450 ਕੁਆਂਟਲ ਦੀ ਉਹ ਐਵਰੇਜ ਬੈਠਣੀ ਸੀ, 450 ਬਾਈ ਇੰਨਾ ਇੰਨਾ ਕੇ ਨਿਕਲਦਾ ਇਹ।
ਆਰਾਮਦਾਰੀ ਨਾਲ। ਹੈ ਬਹੁਤ ਹੈ।
ਹੁਣ ਦੂਏ ਪਾਸੇ ਨੂੰ ਹੋ ਗਿਆ, 500 ਟੱਪ ਜਾਣਾ ਇਹਨੇ।
ਕਿੰਨਾ?
500,
500 ਟੱਪੂਗਾ।
500 ਕਿੱਲਾ ਟੱਪ ਜਾਣਾ ਆਰਾਮਦਾਰੀ ਗੱਲ। 400 ਤਾਂ ਸਾਲਾ ਸਾਡੇ ਨਿਕਲਿਆ ਜਿਹਦਾ ਨਾਂ ਤੇ ਨਹੀਂ ਤਾਂ ਹੈਗਾ। ਆਹ, 400 ਨੂੰ ਢੁੱਕ ਗਿਆ ਉਹ, 400 ਤੋਂ ਉੱਪਰ ਆ ਉਹ।
ਵਜਨ ਬਹੁਤ, ਵਜਨ ਬਹੁਤ
ਉਹ ਟਿਚਰਾ ਕਰਦਾ, ਟਿਚਰਾ।
ਕੌਣ ਇਹ? ਹਾਂ,
ਹਾਂ,
ਨਾ ਟੀਚਰ ਕਰਕੇ ਅਸੀਂ ਮਰਨਾ।
ਟੀਚਰਾਂ ਕਰਦਾ। ਮੇਰੇ ਉਹ 450 ਨੂੰ ਢੁੱਕ ਜਾਣਾ।
ਪੰਮੇ ਨੂੰ ਟੀਚਰ ਤੇਰੇ ਵਾਲਾ ਨਿਕਲ ਜਾਣਾ ਬਾਈ ਉਹ ਗੰਨਾ ਤਕੜਾ ਦਾ ਬਹੁਤ ਉਹ।
ਹੂੰ, ਕਿੱਲੇ ਦਾ 450। ਬਸ ਆਏ ਵੀ ਉੱਪਰ ਤੇ ਆ ਕੇ ਸੁੱਕ ਗਿਆ ਤਾਂ।
ਨੇੜੇ ਦਾ ਬਹੁਤ ਫਰਕ ਪੈਂਦਾ ਨਾ।
ਨਹੀਂ, ਨੇੜੇ ਦਾ, ਨੇੜੇ ਦਾ ਫਰਕ ਆ, 10 ਮਿੰਟ ਹੋਰ ਲਾਉਣੇ ਇਹਨਾਂ ਨੇ।
ਜਿਹੜੇ ਬੰਦੇ ਉੱਥੇ ਆਉਂਦੇ ਆ, 18 ਗੰਨਾ ਖਤਮ ਹੋ ਗਿਆ ਸਾਡੇ ਜਮਾਂ ਹੀ।
ਇਹ ਜਿਹੜੀ ਡਬਲ ਜਿਹੜੀ ਇਹ ਡਬਲ ਉਹ ਕਰਾਉਂਦਾ ਨਾ ਢੁਆਈ ਉਧਰਲਾ, ਉਹ ਤਾਂ ਮਹਿੰਗਾ ਪੈਂਦਾ, ਭਈਆਂ ਨੂੰ ਵੀ ਮਹਿੰਗਾ ਪੈਂਦਾ, ਇਹਨੂੰ ਆਪ ਨੂੰ ਵੀ।
ਪਰਚੀ ਸਭ ਤੇ ਲੋਟ ਹੈ 100।
ਇਹਨੂੰ ਆਪ ਨੂੰ ਵੀ ਮਹਿੰਗਾ ਪੈਂਦਾ।
ਹੋਰ।
ਇੰਨਾ ਤੇਰਾ ਤੇਲ ਨੀ ਫੂਕ ਹੁੰਦਾ ਜਿੰਨੇ ਤੂੰ ਇਹਨਾਂ ਨੂੰ ਦਿੰਦਾ ਫਿਰ।
ਹਾਂ।
ਆਹੋ।
ਨਾਲੇ ਇਹਨਾਂ ਦੀ ਦਿਹਾੜੀ ਖਰਾਬ ਹੁੰਦੀ ਆ ਫੇਰ।
ਚੱਲ ਕੋਈ ਨਾ, ਪਾਲਟੀ ਕਰ ਲੈਂਦੇ ਸੀ।
ਨਹੀਂ, ਪਾਲਟੀ ਤਾਂ ਠੀਕ ਆ, ਪਰ ਦਿਹਾੜੀ ਵੀ ਖਰਾਬ ਹੁੰਦੀ ਆ ਨਾ।
ਕੋਈ ਦਿਹਾੜੀ ਖਰਾਬ
किसका भाई जी?
ਹੋਰ ਤਾਂ ਨਹੀਂ ਪਏ ਵੱਟੇ ਵੇ, ਉਹੀ ਆ ਜਿਹੜਾ ਘਟਦਾ।
ਉਹੀ ਆ, ਉਹੀ ਆ ਬਸ।
आपका लिए आज कोई दिहाड़ी नहीं पूछ रहा है।
ਆ ਦੇਖ, ਲੱਖ ਰੁਪਏ ਦੀ ਗੱਲ। ਇਹ ਸ਼ਾਮ ਦਾ ਬੋਲਦਾ ਕੰਮ, ਸ਼ਾਮ ਦਾ ਪਾਰਟੀ ਬੋਲਦੀ ਆ ਇਹ।
ਬਰਫੀ ਖਿਲਾਤੀ ਹੈ 2 ਕਿਲੋ ਸੀ।
ਹੈਂ?
2 ਕਿਲੋ ਬਰਫੀ ਖਿਲਾਤੀ, ਹੁਣ ਕਾਹਦੀ ਪਾਰਟੀ?
ਇਹ ਆ ਮੋਟੂ ਆ, ਆ ਮੋਟੂ।
ਅੱਛਾ।
ਮੋਟੂ ਵਾਲਾ ਬਹੁਤ ਹੁੰਦੀ, 70 ਭਰੀਆਂ ਛਿਲਤੀਆਂ।
ਸਭ ਤੋਂ ਜ਼ਿਆਦਾ ਛਿਲਦਾ ਇਹ ਇੰਦਰ, ਦਲੀਪ, ਇਹ ਤਿੰਨੇ ਚਾਰੇ ਬਹੁਤ ਛਿਲਦੇ ਆ।
70 ਭਰੀਆਂ।
ਰੇਹੜੀ ਦੀ ਪਰਚੀ ਛਿਲਦੀ।
ਪਰ ਪਰਚੀ ਕੋਰ ਆ ਬਾਈ, ਇਹਨਾਂ ਦੀ ਭਰੀ ਦੇਖੀ ਇਹਦੀ।
100 ਨਾਲ ਦੀ।
ਆਏਂ ਨਹੀਂ ਹੈਗਾ ਵੀ ਭਰੀ ਇਹਦੀ ਹਲਕੀ ਹੋਊਗੀ।
70 ਨਾ। ਭਰੀਆਂ ਤਾਂ 100 ਭਰੀ ਜਿੰਨੀ ਆ।
ਬਹੁਤ ਤਕੜੀ ਭਰੀ ਪਾਉਣੀ ਆ ਇਹਨੇ।
ਜੇ ਮੈਂ ਕਹਿੰਦਾ ਇਹ ਇਕੱਲਾ ਹੀ ਹੋਵੇ ਤਾਂ ਪਰਚੀ 2 ਦਿਨ ਮੈਂ ਕਰ ਦੂੰਗਾ ਰੇਹੜੀ ਵਾਲੀ।
ਹਾਂ, ਕਰ ਦੂੰਗਾ।
ਹਨਾ?
160 ਭਰੀ ਉਹ ਪੈਂਦੀ ਹੈ।
ਔਰ ਇਹੀ ਤਾਂ ਮਿਲਾ ਦੀ ਇੰਦਰ ਔਰ ਇੰਦਰ ਦਾ ਇੱਕ ਹੋਰ ਤਾਂ ਰਜਿੰਦਰ ਦੇ ਘੜਨ ਗਏ ਸ਼ਾਮ ਨੂੰ, ਰੇਹੜੀ ਵਾਲੀ ਪਰਚੀ ਘੜ ਕੇ ਰੱਖਿਆ ਏ।
ਆਹੋ ਫਿਰ।
ਲੱਦੀ ਨਹੀਂ ਹੈਗੀ, ਘੜਤੀ।
ਦੋਹਾਂ ਨੇ ਹੀ?
ਹਾਂ, ਇੱਕ ਦਿਨ ਪਹਿਲਾਂ ਵੱਢੀ ਵੀ ਤੀ।
ਅੱਛਾ।
ਦੋਹਾਂ ਨੇ 80 80 ਭਰੀਆਂ ਘੜਤੀਆਂ।
ਵਾਹ।
ਵੱਢੀ ਹੋਇਆ ਤਾਂ ਗੰਨਾ ਪਰ ਪਹਿਲੇ ਦਿਨ ਦਾ।
ਆ ਵੀ ਤਾਂ ਵੱਢਿਆ ਹੋਇਆ।
आज जोर कम नहीं लगा, ठीक है, दूसरा बंदा आता है ना, उसका धोड़ी ढीला हो जाता आज।
ਹਾਂ, ਜ਼ੋਰ ਬਹੁਤ ਲਾਇਆ।
लगाया हूँ।
ਆ ਤੇਰੇ ਜ਼ੋਰ ਕਿਹੜਾ ਤੇਰੇ 'ਚ?
ਇਹ ਤਾਂ ਮੈਂ ਜ਼ੋਰ
ਚੁਕਾ ਦੇ, ਉਹ ਚੁਕਾ ਦੇ ਯਾਰ, ਟਾਈਮ ਲੱਗ
ਮੇਰੇ ਮੈਨੂੰ ਕਹਿਣੇ ਵਾਲੇ ਬਹੁਤ ਜ਼ੋਰ ਲੱਗਿਆ।
ਉਹ ਮੈਂ ਪਤਾ ਮੈਨੂੰ ਇਹਦਾ, ਇਹ ਹੋਇਆ ਇੱਕ ਮੋਟੂ ਹੋਇਆ, ਮੈਂ ਇਹਨਾਂ ਨੂੰ ਜਾਣਦਾ ਇਹਨਾਂ ਨੂੰ।
ਸਾਲਾ ਹੋਰ ਪਾਸੇ ਤਾਂ ਜ਼ੋਰ ਹੀ ਨਹੀਂ ਲੱਗਦਾ।
ਇਹ ਦੋਹਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਇਹਨਾਂ ਦਾ ਉੱਥੇ ਥੋੜਾ ਜ਼ੋਰ ਲੱਗਦਾ, ਜਿੱਥੇ ਕਿੱਲੇ ਚੋਂ ਪਰਚੀ ਹੁੰਦੀ ਆ, ਉੱਥੇ ਨਹੀਂ ਜ਼ੋਰ ਲੱਗਦਾ।
वो देखे ना।
ਵਿੱਘੇ ਚੋਂ ਪਰਚੀ ਹੁੰਦੀ, ਉਰੇ ਜ਼ੋਰ ਲੱਗਦਾ।
ਹਾਂ।
भाई जी।
ਤਕੜੇ ਗੰਨੇ ਨੂੰ ਜ਼ੋਰ ਲੱਗਦਾ, ਮਾੜੇ ਨੂੰ ਨਹੀਂ ਲੱਗਦਾ।
ਆਏ ਤਾਂ ਕਿਆ ਕਹਿਣਾ ਸਰਦਾਰ ਜੀ, ਗੰਨਾ ਤਕੜਾ, ਜ਼ੋਰ ਨਹੀਂ ਲੱਗਿਆ ਅੱਜ।
ਹਾਂ, ਐਂ ਤਾਂ ਕਿਆ ਕਹਿਣਾ।
ਇੱਕ ਵਿੱਘਾ ਛਿੱਲ ਹੋਇਆ ਹੋਣਾ ਬਸ, ਹਾਂ, ਇੱਕ ਵਿੱਘਾ ਛਿੱਲ ਹੋਇਆ।
ਚਲੋ ਠੀਕ ਆ ਜੀ, ਫਿਰ ਮਿਲਦੇ ਆ।
ਠੀਕ ਆ ਜੀ।
ਕਿਤੇ ਅੱਗੇ ਵਾਲਾ ਹੀ ਕੰਮ ਕਰੇ।
ਲਾਇਆ।
ਟਾਇਰ ਤਾਂ ਸਾਫੇ ਆ। ਟਾਇਰ ਤਾਂ ਠੀਕ ਆ।
ਕਾਲੇ ਨੂੰ ਮਾਰ ਫੋਨ।